ਤਾਂ ਅਜਨਾਲਾ ਦੇ ਵਿੱਚ ਇਸ ਵਾਰ ਹੜ੍ਹ ਆਇਆਂ ਨੂੰ ਤਕਰੀਬਨ 2 ਹਫ਼ਤੇ ਹੋ ਚੱਲੇ ਨੇ। ਹਾਲਾਤ ਜਿਹੜੇ ਸੀਗੇ ਪਾਣੀ ਬਹੁਤ ਜ਼ਿਆਦਾ ਆਉਣ ਕਰਕੇ ਬਹੁਤ ਜ਼ਿਆਦਾ ਵਿਗੜ ਵੀ ਗਏ ਸੀ, ਪਰ ਸਲੂਟ ਹੈ ਸਮਾਜ ਸੇਵੀ ਜਥੇਬੰਦੀਆਂ ਨੂੰ ਔਰ ਅਜਨਾਲੇ ਦੇ ਸਥਾਨਕ ਵਾਸੀਆਂ ਨੂੰ, ਅਜਨਾਲਾ ਸਬ ਡਿਵੀਜ਼ਨ ਦੇ ਲੋਕਾਂ ਨੂੰ, ਜਿਨ੍ਹਾਂ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਸਭ ਤੋਂ ਪਹਿਲਾਂ ਮਦਦ ਕੀਤੀ, ਹੱਥ ਅੱਗੇ ਵਧਾਏ। ਫਿਰ ਸਰਕਾਰ ਨੇ ਵੀ ਐਫਰਟ ਕੀਤੇ, ਪੂਰੇ ਪੰਜਾਬ 'ਚੋਂ ਵੀ ਮਦਦ ਆਈ। ਪਰ 1988 ਦਾ ਜ਼ਿਕਰ ਬਾਰ-ਬਾਰ ਹੋ ਰਿਹਾ ਹੈ। ਹੜ੍ਹ ਤਾਂ 1988 'ਚ ਵੀ ਆਏ ਸੀ, 1993 ਦੇ ਵਿੱਚ ਵੀ ਆਏ ਸੀ ਔਰ 2023 ਦੇ ਵਿੱਚ ਵੀ ਆਏ ਸੀ। ਇਸ ਦੇ ਵਿਚਾਲੇ ਕਈ ਵਾਰ ਪਾਣੀ ਆਇਆ, ਪਰ 1988 ਦੇ ਹੜ੍ਹਾਂ ਦਾ ਬਾਰ-ਬਾਰ ਜ਼ਿਕਰ ਹੁੰਦਾ ਹੈ ਔਰ 1988 ਦੇ ਹੜ੍ਹਾਂ ਨੂੰ 2025 ਦੇ ਹੜ੍ਹਾਂ ਦੇ ਨਾਲ ਕੰਪੇਅਰ ਕਰਕੇ ਦੇਖਿਆ ਜਾਂਦਾ ਹੈ। ਸਾਡੇ ਨਾਲ Ashok Manan ਜੀ ਨੇ, ਇਸ ਅਜਨਾਲਾ ਸਬ ਡਿਵੀਜ਼ਨ ਅਜਨਾਲਾ ਹਲਕੇ ਦੇ ਸਭ ਤੋਂ ਪੁਰਾਣੇ ਆਗੂ, ਨਾਮਵਰ ਸ਼ਖਸੀਅਤ ਨੇ, ਦੋ ਵਾਰ ਚੇਅਰਮੈਨ ਰਹੇ ਨੇ ਤੇ ਮੰਨਣ ਸਾਹਿਬ, ਅਸ਼ੋਕ ਕੁਮਾਰ ਜੀ ਮੰਨਣ ਸਾਹਿਬ, ਤੇ ਇਹਨਾਂ ਦੇ ਕੋਲੋਂ ਅਸੀਂ ਜਾਣਨਾ ਚਾਹੁੰਦੇ ਹਾਂ ਕਿ 88 ਵੇਲੇ ਕੀ ਹਾਲਾਤ ਸੀ, ਕਿਉਂਕਿ ਦੱਸਣ ਵਾਲੇ ਦੱਸਦੇ ਨੇ ਕਿ 1988 ਦੇ ਵਿੱਚ ਅਜਨਾਲਾ ਸ਼ਹਿਰ ਦੇ ਵਿੱਚ ਵੀ ਪਾਣੀ ਆ ਗਿਆ ਸੀ। ਇਸ ਵਾਰ ਸੱਕੀ ਨਾਲੇ ਦੇ ਅਗਲੇ ਪਾਸੇ ਤੱਕ ਪਾਣੀ ਰਿਹਾ। ਤਾਂ 88 ਦੇ ਹਾਲਾਤਾਂ ਬਾਰੇ ਮੰਨਣ ਸਾਹਿਬ ਕੋਲ ਜਾਣਦੇ। ਮੰਨਣ ਸਾਹਿਬ, 1988 ਦੇ ਵਿੱਚ ਹਾਲਾਤ ਜੇ ਬਾਰ-ਬਾਰ ਕੰਪੈਰੀਜ਼ਨ ਹੁੰਦਾ ਜੀ, 11 ਲੱਖ ਕਿਊਸਿਕ 88 ਛੱਡਿਆ ਸੀ, ਇਸ ਵਾਰ 14 ਲੱਖ ਕਿਊਸਿਕ ਛੱਡਤਾ। ਉਦੋਂ ਹਾਲਾਤ ਇਦਾਂ ਸੀ, ਇਸ ਤਰ੍ਹਾਂ ਸੀ। ਤੁਸੀਂ ਉਦੋਂ ਦੇ ਮੌਕੇ ਦੇ ਗਵਾਹ ਸੀ, ਆਪਣੀ ਨੌਜਵਾਨੀ ਦੀ ਅਵਸਥਾ ਦੇ ਵਿੱਚ ਉਸ ਵੇਲੇ ਹੋਣੇ, ਕਿਵੇਂ ਦੇ ਹਾਲਾਤ ਸੀ 1988 ਦੇ?
ਉਦੋਂ ਜ਼ਿਆਦਾ ਬੱਤਰ ਸੀਗੇ ਜ਼ਿਆਦਾ ਪਾਣੀ ਆਇਆ ਸੀਗਾ ਉਦੋਂ ਤੇ ਸ਼ਹਿਰ ਅਜਨਾਲੇ ਦੇ ਵਿੱਚ ਵੀ ਪਾਣੀ ਆ ਗਿਆ ਸੀਗਾ।
ਜੀ।
ਪਰ ਐਰਕੀ ਪ੍ਰਮਾਤਮਾ ਦੀ ਕਿਰਪਾ ਇਹ ਰਹੀ ਆ ਵੀ ਆਪਣਾ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਨੇ, ਸਮਾਜ ਸੇਵੀ ਜਥੇਬੰਦੀਆਂ ਨੇ ਔਰ ਬਾਹਰ ਦੇ ਪੰਜਾਬ ਦੇ ਲੋਕਾਂ ਨੇ, ਹਰਿਆਣੇ ਦੇ ਲੋਕਾਂ ਨੇ ਬਹੁਤ ਐਰਕੀ ਸੇਵਾ ਕੀਤੀ ਆ, ਬਹੁਤ ਹੈਲਪ ਕੀਤੀ ਆ। ਮੈਂ ਉਹਨਾਂ ਮੇਰਾ ਸਜਦਾ ਕਰਨਾ ਉਹਨਾਂ ਲੋਕ।
ਨਹੀਂ, ਮੰਨਣ ਸਾਹਿਬ, ਆਪਾਂ ਉਹਨਾਂ ਦੀ ਵੀ ਗੱਲ ਕਰਦੇ। ਮੈਂ ਜਿਹੜੀ ਜ਼ਿਕਰ ਕਰ ਰਿਹਾ ਕਿ 88 ਦੇ ਵਿੱਚ ਪਾਣੀ ਕਿੱਥੋਂ ਸ਼ੁਰੂ ਹੋਇਆ ਸੀ, ਕਿਸ ਕਿਸ ਏਰੀਏ ਦੇ ਵਿੱਚ ਆਇਆ ਸੀ ਔਰ ਕਿਵੇਂ ਦੇ ਹਾਲਾਤ ਸੀਗੇ ਉਸ ਵੇਲੇ, ਕਿਉਂਕਿ ਅੱਜ ਕੱਲ੍ਹ ਤੇ ਸਾਧਨ ਬਹੁਤ ਜ਼ਿਆਦੇ ਨੇ, ਉਸ ਵੇਲੇ ਸਾਧਨ ਘੱਟ ਸੀਗੇ, ਕਿਵੇਂ ਮਦਦ ਉਦੋਂ ਲੋਕਾਂ ਤੱਕ ਪੁੱਜੀ?
ਉਦੋਂ ਬਹੁਤ ਬੱਤਰ ਹਾਲ ਸੀਗੇ, ਇਹ ਤੋਂ ਮਾੜੇ ਹਾਲ ਸੀਗੇ।
ਓਕੇ, ਹਾਲਾਤ ਮਾੜੇ ਸੀ।
ਹਾਂ, ਮਾੜੇ ਸੀਗੇ ਉਦੋਂ। ਹੁਣ ਤੇ ਅਜਨਾਲੇ ਦੇ ਥੋੜੀ ਜਿਹੀ ਸਾਈਡ ਤੇ ਪਾਣੀ ਆਇਆ, ਉਦੋਂ ਅਜਨਾਲਾ ਸਾਰੇ ਤੇ ਪਾਣੀ ਆ ਗਿਆ ਸੀ।
ਤੇ ਪਿੰਡਾਂ ਦੇ ਵਿੱਚ ਕਿੱਦਾਂ, ਕਿੰਨੇ ਪਿੰਡਾਂ 'ਚ ਆ ਗਿਆ ਸੀ ਉਦੋਂ?
ਸਾਰੇ ਇਹਨਾਂ ਪਿੰਡਾਂ 'ਚ ਆਇਆ ਸੀ ਪਾਣੀ।
ਜਿਹੜੇ ਪਿੰਡਾਂ 'ਚ ਐਰਕੀ ਆਇਆ?
ਹਾਂ, ਬਿਲਕੁਲ ਆਇਆ ਸੀਗਾ, ਬਹੁਤ ਜ਼ਿਆਦਾ ਪਾਣੀ ਆਇਆ ਸੀ।
ਬਰਸਾਤਾਂ ਜ਼ਿਆਦੀਆਂ ਹੋਈਆਂ ਸੀ ਜਿੱਦਾਂ ਇਸ ਵਾਰ ਹੋਈਆਂ ਕਿ ਰਾਵੀ ਦੇ ਵਿੱਚ ਪਹਾੜਾਂ 'ਚ?
ਉਦੋਂ ਇਹ ਐਰਕੀ ਅਗਸਤ 'ਚ ਆਇਆ, ਉਦੋਂ ਸਤੰਬਰ 'ਚ ਆਇਆ ਸੀਗਾ।
ਸਤੰਬਰ 'ਚ ਆਇਆ ਸੀ, ਓਕੇ।
ਸਤੰਬਰ 'ਚ ਆਇਆ ਸੀਗਾ, ਹਾਂ।
ਤੇ ਕਿੰਨੇ ਦਿਨ ਮੰਨਣ ਸਾਹਿਬ ਹਾਲਾਤ ਜਿਹੜੇ ਸੀਗੇ ਫਿਰ ਗੰਭੀਰ ਰਹੇ ਸੀਗੇ?
ਕਾਫੀ ਦਿਨ ਰਹੇ ਸੀਗੇ, 15।
ਹਾਂ, 88 ਦੇ ਹੜ੍ਹਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਬਿਆਸ ਵਾਲੇ ਪਾਸੋਂ ਵੀ ਪਾਣੀ ਜਿਹੜਾ ਸੀ ਇਧਰਲੇ ਪਾਸੇ ਚੜਿਆ ਸੀਗਾ, ਤਾਂ ਕਰਕੇ 88 ਦੇ ਹੜ੍ਹਾਂ ਨੂੰ ਕੀਤਾ ਜਾਂਦਾ। ਤਾਂ ਉਦੋਂ ਹੁਣ ਤੇ ਕਨੈਕਟੀਵਿਟੀ ਬਹੁਤ ਜ਼ਿਆਦਾ ਹੈ, ਸੋਸ਼ਲ ਮੀਡੀਆ ਸੀਗਾ, ਤਾਂ ਉਦੋਂ ਫਿਰ ਲੋਕਾਂ ਤੱਕ ਮਦਦ ਜਿਹੜੀ ਆਪਣੀ ਸੀਗੀ ਉਹਨੂੰ ਕਿੰਨਾ ਕੁ ਸਮਾਂ ਲੱਗਾ ਸੀਗਾ ਜੀ?
ਉਦੋਂ ਕੁਝ ਸਮਾਂ ਜ਼ਿਆਦਾ ਲੱਗਾ ਸੀਗਾ, ਐਰਕੀ ਜ਼ਿਆਦਾ ਰਿਲੀਫ ਮਿਲੀ ਆ।
ਚਲੋ ਨੁਕਸਾਨ ਹੋਇਆ, ਉਹਦੀ ਤੇ ਸੈਟਿਸਫੈਕਸ਼ਨ ਨਹੀਂ ਕੋਈ ਨਹੀਂ ਹੋ ਸਕਦੀ ਵੀ ਮਹਿੰਗਾ।
ਨਹੀਂ ਹੋ ਸਕਦੀ।
ਜੋ ਮੈਂ ਵੇਖਿਆ ਵਾ, ਉਦੋਂ ਬਹੁਤ ਘੱਟ ਸੋਰਸ ਸੀਗੇ। ਹੁਣ ਤੇ ਲਾਈਨ ਹੀ ਨਹੀਂ ਟੁੱਟਦੀ, ਨਾ ਟਰਾਲੀਆਂ ਵਾਲਿਆਂ ਦੀ, ਨਾ ਹੈਲਪ ਵਾਲਿਆਂ ਦੀ, ਨਾ ਹਰ ਕਿਸਮ ਦਾ ਸਮਾਨ ਆ ਰਿਹਾ ਵਾ, ਲੇਕਿਨ ਉਦੋਂ ਜ਼ਿਆਦਾ ਮੁਸ਼ਕਲ ਆਈ ਸੀ।
ਸਰਕਾਰੀ ਤੌਰ ਦੇ ਉੱਤੇ ਮਦਦ ਉਦੋਂ ਸਰਕਾਰ ਕਿਸ ਲੈਵਲ ਦੀ ਐਕਟਿਵ ਆਈ ਸੀ? ਕਿ ਉਦੋਂ ਰਾਸ਼ਟਰਪਤੀ ਸ਼ਾਸਨ ਲੱਗਾ ਸੀ ਸ਼ਾਇਦ ਕਿ ਬਰਨਾਲਾ ਸਰਕਾਰ ਬਰਖਾਸਤ ਹੋਈ, ਤੇ ਉਸ ਵੇਲੇ ਸਰਕਾਰੀ ਅਮਲਾ ਫੈਲਾ ਵੀ ਅਪਰੋਚੇਬਲ ਸੀਗਾ ਜਾਂ
ਠੀਕ, ਹਾਂ, ਬਿਲਕੁਲ, ਯੈਸ ਯੈਸ, ਜ਼ਿਆਦਾ ਅਪਰੋਚੇਬਲ ਸੀਗਾ, ਸਰਕਾਰ ਨੇ ਹੈਲਪ ਕੀਤੀ ਸੀਗੀ।
ਕੀਤੀ ਸੀਗੀ?
ਬਿਲਕੁਲ ਬਿਲਕੁਲ, ਐਡਮਿਨਿਸਟ੍ਰੇਸ਼ਨ ਨੇ ਕਾਫੀ ਜ਼ਿਆਦਾ ਕੈਂਪ ਲੱਗੇ ਸੀਗੇ, ਆਰਮੀ ਵੀ ਸੀਗੀ ਉਦੋਂ, ਗਵਰਨਮੈਂਟ ਜ਼ਿਆਦਾ ਐਕਟਿਵ ਸੀ।
ਆਰਮੀ ਵੀ ਲੱਗੀ ਹੋਣੀ ਹੈ ਨਾ, ਕਿਉਂਕਿ
ਐਰਕੀ ਸੋਸ਼ਲ ਲੋਕ ਜਿਹੜੇ ਨੇ ਨਾ, ਐਨਜੀਓ ਜ਼ਿਆਦਾ ਐਕਟਿਵ ਨੇ ਸਰਕਾਰ ਨੇ।
ਐਨਜੀਓ ਜ਼ਿਆਦਾ ਐਕਟਿਵ ਨੇ, ਜਾਂ ਇਸ ਤਰ੍ਹਾਂ ਵੀ ਹੈ ਕਿ ਸਰਕਾਰ ਹੋ ਸਕਦਾ ਇਸ ਵਾਰ ਵੀ ਐਕਟਿਵ ਹੋਵੇ ਪਰ ਉਸ ਲੈਵਲ ਤੇ ਪ੍ਰਚਾਰ ਨਾ ਕਰ ਪਾ ਰਹੀ ਹੋਵੇ, ਪਰ ਪ੍ਰਚਾਰ ਦੇ ਸਾਧਨ ਤੇ ਉਦੋਂ ਵੀ ਨਹੀਂ, ਖੈਰ 88 ਚ ਵੀ ਨਹੀਂ ਹੈ।
ਨਹੀਂ, ਨਾ ਪ੍ਰਚਾਰ ਕਰ ਪਾਈ ਹੈ, ਲੇਕਿਨ witnesses may lie but facts never lie।
ਹੂੰ ਹੂੰ ਨਜ਼ਰ ਆਉਂਦਾ ਜੀ।
ਉਹਦੇ ਚ ਨਾ ਕਰ ਪਾਉਂਦੀ ਹੋਵੇ, ਲੇਕਿਨ ਲੋਕਾਂ ਨੂੰ ਨਜ਼ਰ ਤੇ ਆਉਂਦਾ ਨਾ ਵੀ ਸਰਕਾਰ ਹੈ ਹੀ ਕੋਈ ਨਹੀਂ। ਉਦੋਂ ਤੇ ਬੜੇ ਕੈਂਪ ਲੱਗੇ ਸੀਗੇ, ਮੈਡੀਕਲ ਸਿਸਟਮ, ਇਹ ਉਹ ਬਹੁਤ ਕੁਝ ਸੀਗਾ।
ਓਕੇ, ਅੱਛਾ, ਉਦੋਂ ਜ਼ਿਆਦਾ ਸੀਗਾ,
ਹਾਂ, ਬਹੁਤ ਜ਼ਿਆਦਾ ਸੀਗਾ। ਹੁਣ ਤੇ
ਕਿਉਂਕਿ ਉਹ ਇੱਕ ਮੰਨਣ ਸਾਹਿਬ ਵੀ ਹੋ ਸਕਦਾ ਕਿ ਉਦੋਂ ਜਿਸ ਤਰ੍ਹਾਂ ਦੇ ਹਾਲਾਤ ਸੀਗੇ, ਫੌਜ ਵੀ ਬਹੁਤ ਸੀਆਰਪੀਐਫ ਸੀਗੀ ਲੱਗੀ ਸੀ, ਤੇ ਉਦੋਂ ਵੀ ਉਹ ਵੀ ਉਸੇ ਵੇਲੇ ਲੱਗ ਗਏ ਹੋਣ।
ਬਹੁਤ ਸੀ, ਬਹੁਤ ਸੀ, ਬਹੁਤ ਸੀ, ਬਹੁਤ ਸੀ, ਬੀਐਸਐਫ ਸੀਗੀ, ਹੋਰ ਵੀ ਜਿਹੜੀ ਸੀਗੀ ਆਪਣਾ ਅਮਲਾ ਫੈਲਾ ਸਰਕਾਰੀ ਜਿਹੜਾ ਵਾ, ਸਰਕਾਰੀ ਫੋਰਸਿਸ ਬਹੁਤ ਜ਼ਿਆਦਾ ਸੀਗੀਆਂ। ਹੁਣ ਐਰਕੀ ਐਨਜੀਓ ਬਹੁਤ ਜ਼ਿਆਦਾ ਨੇ, ਐਨਜੀਓ, ਕਮਾਲ ਦੀ ਗੱਲ ਹੈ।
ਐਨਜੀਓ ਜ਼ਿਆਦਾ ਨੇ। ਤੇ ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਉਦੋਂ ਕੋ ਵੀ ਝੋਨੇ ਦੀ ਫਸਲ ਤੇ ਉਦੋਂ ਵੀ ਡੁੱਬ ਗਈ ਹੋਏਗੀ।
ਹਾਂ, ਬਿਲਕੁਲ ਬਿਲਕੁਲ।
ਨੁਕਸਾਨ ਉਦੋਂ ਨੁਕਸਾਨ ਕਿੰਨਾ ਕੁ ਹੋਇਆ ਸੀਗਾ ਲੋਕਾਂ ਦਾ ਜੀ?
ਇਹ ਨਹੀਂ ਮੈਂ ਕਹਿ ਸਕਦਾ, ਨੁਕਸਾਨ ਉਦੋਂ ਵੀ ਬਹੁਤ ਜ਼ਿਆਦਾ ਹੋਇਆ, ਬਹੁਤ ਜ਼ਿਆਦਾ ਹੋਇਆ ਸੀ।
ਬਹੁਤ ਜ਼ਿਆਦਾ ਹੋਇਆ ਸੀ।
ਡੰਗਰ ਬਹੁਤ ਮਰੇ ਸੀਗੇ। ਐਰਕੀ ਤੇ ਲੋਕਾਂ ਨੇ ਡੰਗਰ ਡੁੰਗਰ ਖੋਲ੍ਹ ਤੇ, ਕੋਈ ਰੁੜ ਗਏ, ਕੋਈ ਬਚ ਗਏ।
ਹੂੰ
ਨੁਕਸਾਨ ਤੇ ਐਰਕੀ ਵੀ ਬਹੁਤ ਜ਼ਿਆਦਾ ਵਾ, ਉਦੋਂ ਵੀ ਬਹੁਤ ਜ਼ਿਆਦਾ ਸੀਗਾ, ਪਰ ਮੈਂ ਸਮਝਦਾ ਵੀ ਉਦੋਂ ਜ਼ਿਆਦਾ ਸੀਗਾ।
ਹੂੰ ਮੰਡ ਸਾਹਿਬ, ਇੱਕ ਦੋ ਹੋਰ ਸਾਨੂੰ ਅਜਨਾਲੇ ਦੇ ਲੋਕਾਂ ਨੇ ਦੱਸਿਆ, ਕੱਲ ਵੀ ਗੱਲ ਕਰ ਰਹੇ ਸੀ ਕੋਈ ਕਿਸਾਨ ਆਗੂ, ਕਿ ਜਿਹੜੇ ਅਜਨਾਲਾ ਦੇ ਬਾਹਰ ਫਲਾਈਓਵਰ ਇੱਕ ਬਣਿਆ, ਸੜਕ ਬਣੀ, ਹਾਈਵੇ ਬਣਿਆ ਜਿਹੜਾ ਬਾਹਰ ਤੋਂ ਨਿਕਲਦਾ, ਤੇ ਇਹਦੇ ਕਰਕੇ ਵੀ ਪਾਣੀ ਜਿਹੜਾ ਉਹ ਨਿਕਲ ਨਹੀਂ ਪਾਇਆ, ਤੇ ਇਹਦਾ ਵੀ ਇਫੈਕਟ ਸਮਝਦੇ ਜੀ ਕਿ ਉਦੋਂ ਪਾਣੀ ਸਿੱਧਾ ਨਿਕਲ ਗਿਆ ਸੀ?
ਹਾਂਜੀ, ਆ ਯੈਸ ਯੈਸ, ਹਾਂ, ਘੱਟ ਨਿਕਲ ਪਾਇਆ। ਹੈਗਾ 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 ਹੈਗਾ। ਗਵਰਨਰ ਸਾਹਿਬ ਨੂੰ ਪਰਸੋਂ ਆਏ ਸੀ ਗਵਰਨਰ ਸਾਹਿਬ, ਉਹਨਾਂ ਨੂੰ ਵੀ ਇਹ ਮੰਗ ਰੱਖੀ ਆ ਵੀ ਜਿਹੜੀ ਨਵੀਂ ਹਾਈਵੇ ਬਣ ਰਹੀ ਆ, ਬਾਈਪਾਸ ਬਣ ਰਹੀ ਆ, ਉਹਦੇ ਵਿੱਚ ਨਿਕਾਸੀ ਦੇ ਹੈ ਨਹੀਂ ਗਾ। ਉਹਨਾਂ ਡੀਸੀ ਸਾਹਿਬ ਦੀ ਡਿਊਟੀ ਲਾਈ ਸੀਗੀ, ਪਰ ਹੁਣ ਇਹ ਜੋ ਵੀ ਚੇਂਜਸ ਹੋਣੀਆਂ ਨੇ, ਉਹ ਤੇ ਇਹਦੇ ਹੜ੍ਹ ਦੇ ਖਤਮ ਹੋਣ ਤੋਂ ਬਾਅਦ ਹੋਣੀਆਂ।
ਮੰਡ ਸਾਹਿਬ, ਪਾਣੀ ਕਿੰਨੇ ਦਿਨਾਂ ਬਾਅਦ ਲੱਥ ਗਿਆ ਸੀਗਾ? ਜਿਸ ਤਰ੍ਹਾਂ ਹੁਣ ਇੱਥੇ ਅੱਜ ਤਕਰੀਬਨ 25 ਤੋਂ ਪਾਣੀ ਚੜ੍ਹਨਾ ਸ਼ੁਰੂ ਹੋਇਆ ਤੇ ਕੱਲ 5 ਤਰੀਕ, ਅੱਜ 5 ਹੈ, ਕੱਲ 3 ਤਰੀਕ ਤੋਂ ਪਾਣੀ ਜਿਹੜਾ ਇੱਥੇ ਘਟਨਾ ਬਾਰਿਸ਼ ਹਟੀ ਹੈ, ਤੇ ਤਾਂ ਉਦੋਂ ਕਿੰਨੇ ਦਿਨਾਂ ਬਾਅਦ ਪਾਣੀ ਲੱਥ ਗਿਆ ਸੀਗਾ? ਤਕਰੀਬਨ ਇੱਥੇ 9 ਦਿਨਾਂ ਬਾਅਦ ਪਾਣੀ ਕੁਝ ਘਟਿਆ, ਥੋੜਾ ਬਹੁਤਾ ਦਿਖਦਾ ਵਾ, ਉਦੋਂ ਕਿੰਨੇ ਦਿਨਾਂ ਬਾਅਦ ਘਟ ਗਿਆ ਸੀ?
ਉਦੋਂ ਵੀ ਹਫਤੇ 10 ਦਿਨ ਹੀ ਘਟ ਗਿਆ ਸੀਗਾ।
ਬਰਸਾਤਾਂ ਇੰਨੀਆਂ ਸੀਗੀਆਂ।
ਹਾਂ, ਬਰਸਾਤਾਂ ਬਹੁਤ ਸੀ, ਬਹੁਤ ਬਰਸਾਤ ਸੀ, ਬਰਸਾਤ ਬਹੁਤ ਸੀ।
ਤਾਂ ਨੁਕਸਾਨ ਅੱਛਾ ਅਜਨਾਲਾ ਸਾਹਿਬ ਡਿਵੀਜ਼ਨ 'ਚ ਹੀ ਰਿਹਾ ਸੀ ਕਿ ਜਾਂ ਜਿਸ ਤਰ੍ਹਾਂ ਇਸ ਵਾਰ ਥੋੜਾ ਜਿਹਾ ਲੋਪੋ ਕੇ ਵੀ ਚਲਾ ਗਿਆ ਪਾਣੀ ਗਿਆ ਸੀਗਾ?
ਨਹੀਂ, ਉਦੋਂ ਵੀ ਗਿਆ ਸੀ, ਗਿਆ ਸੀ, ਗਿਆ ਸੀ, ਗਿਆ, ਕਿਉਂਕਿ ਜਾਂਦਾ ਹੀ ਉਹਨੂੰ ਆ ਨਾ, ਹਾਂ, ਵਹਾਅ ਹੀ ਉਧਰ ਨੂੰ ਆ।
ਤੇ 93 ਦੇ ਵਿੱਚ ਵੀ ਬਣੇ ਸੀ ਹਾਲਾਤ?
ਨਹੀਂ, ਇਹੋ ਜਿਹੇ ਨਹੀਂ ਹਾਲਾਤ ਬਣੇ 88 ਤੋਂ ਬਾਅਦ ਹੋਣੀ ਮੈਂ ਵੇਖਿਆ।
ਅੱਛਾ, ਹੁਣ ਹੀ ਬਣੇ ਨੇ ਗੰਭੀਰ।
ਹਾਂ, ਪਾਣੀ ਆ ਜਾਣਾ ਜ਼ਿਆਦਾ ਘੱਟ ਉਹ ਵੱਖਰੀ ਗੱਲ ਆ, ਲੇਕਿਨ ਜੋ ਫਲੱਡ ਡਿਸਾਸਟਰ ਆਇਆ ਨਾ, ਉਹ 88 ਤੋਂ ਬਾਅਦ ਹੁਣ ਹੀ ਆਇਆ।
ਅੱਛਾ, ਇਸ ਤੋਂ ਪਹਿਲਾਂ ਵਿਚਾਲੇ ਕਦੀ ਨਹੀਂ ਆਇਆ ਨਾ?
ਨਹੀਂ, ਪਾਣੀ ਤੇ ਆਉਂਦਾ ਵਾ, ਪਾਣੀ ਤੇ ਹਰ ਸੀਜ਼ਨ ਤੇ ਆਉਂਦਾ ਵਾ, ਹਾਂ, ਇਸ ਲੈਵਲ ਤੇ ਨਹੀਂ ਆਉਂਦਾ, 88 ਤੋਂ ਬਾਅਦ ਹੁਣ ਆਇਆ।
ਆਉਂਦਾ ਹੈ ਬਟ ਇਸ ਲੈਵਲ ਤੇ ਨਹੀਂ ਆਉਂਦਾ ਨਾ। ਇੱਕ Manan ਸਾਹਿਬ ਹੋਰ ਦੱਸਿਓ ਕਿ ਇਸ ਵਾਰ ਮਾਈਨਿੰਗ ਦਾ ਕੁਝ ਹਲਕਿਆਂ ਦੇ ਵਿੱਚ ਜ਼ਿਕਰ ਹੋਇਆ ਕਿ ਮਾਈਨਿੰਗ ਜਿਹੜੀ ਬੇਤਹਾਸ਼ਾ ਹੋਈ, ਥਰੂ ਇੱਥੇ ਨਹੀਂ, ਥਰੂ ਆਊਟ ਪੂਰੇ ਪੰਜਾਬ ਦਾ ਜ਼ਿਕਰ ਹੋਇਆ ਕਿ ਜਿਸ ਲੈਵਲ ਤੇ ਮਾਈਨਿੰਗ ਹੋਈ ਆ ਉਸ ਕਰਕੇ ਵੀ ਦਰਿਆ ਜਿਹੜੇ ਸੀ ਬੰਨ ਕਮਜ਼ੋਰ ਹੋ ਗਏ। 1988 ਦੇ ਵਿੱਚ ਤੇ ਮਾਈਨਿੰਗ ਦਾ ਇੰਨਾ ਰੌਲਾ ਨਹੀਂ ਸੀਗਾ ਜਾਂ ਠੀਕ ਹੈ, ਬਟ ਮਾਈਨਿੰਗ ਨੂੰ ਇਫੈਕਟ ਮੰਨਦੇ ਜੇ ਤੁਸੀਂ?
ਹਾਂ, ਨਹੀਂ, ਉਦੋਂ ਨਹੀਂ ਸੀ ਹੁੰਦੀ। ਮੇ ਵੀ ਹੋ ਸਕਦਾ, ਇਹ ਤੇ ਐਕਸਪਰਟ ਦੱਸ ਸਕਦੇ ਆ, ਹੋ ਸਕਦਾ, ਇਹਦੇ 'ਚ ਨਹੀਂ ਕੋਈ ਗੱਲ ਨਹੀਂ ਹੈਗੀ। ਪਰ ਇਹ ਮਾਈਨਿੰਗਾਂ ਕਰਾਉਣੀਆਂ ਰੋਕਣੀਆਂ ਸਰਕਾਰਾਂ ਦਾ ਕੰਮ ਆ, ਇਹ ਤੇ ਕੋਈ।
ਇੱਕ ਹੋਰ ਦੱਸਿਓ, ਜਿਹੜੇ ਦਰਿਆਵਾਂ ਦੇ ਕੰਢੇ ਰਹਿੰਦੇ ਨੇ, ਕਿਉਂਕਿ ਹੁਣ ਜਦੋਂ ਇਹ ਹਾਲਾਤ ਬਣੇ ਨੇ ਤਾਂ ਫਿਰ ਚਰਚਾ ਬੜੀ ਇਸ ਗੱਲ ਦੀ ਹੋ ਰਹੀ ਆ, ਰੋਕੇ ਕਿਵੇਂ ਜਾ ਸਕਦੇ ਨੇ? ਜਿਵੇਂ ਕੋਈ ਪੱਕੇ ਤੌਰ ਤੇ ਜਿਵੇਂ ਯੂਰਪੀਅਨ ਕੰਟਰੀਆਂ ਦਾ ਕੋਈ ਜ਼ਿਕਰ ਕਰ ਰਿਹਾ ਸੀਗਾ ਕਿ ਇਹਨਾਂ ਨੂੰ ਕੰਟਰੋਲ ਕੀਤਾ, ਕੀ ਇਹਨਾਂ ਦਾ ਹੱਲ ਕੀ ਲੱਗਦਾ ਤੁਹਾਨੂੰ? ਕਿਉਂਕਿ ਤੁਸੀਂ ਇਹ ਭੁਗਤ ਭੋਗੀ ਜੇ, ਤੁਹਾਡੇ ਸਾਰੇ ਭੈਣ ਭਰਾ ਨੇ ਤੇ ਤੁਹਾਡੇ ਸੱਜਣ ਨੇ, ਚਰਚਾ ਤੇ ਕਰਦੇ ਹੋਣਗੇ ਯਾਰ ਇਸ ਤਰ੍ਹਾਂ ਕੀਤਾ ਜਾਵੇ, ਕੋਈ ਤੁਹਾਡਾ ਬਾਹਰ ਵੀ ਗਿਆ ਉਹ ਦੱਸਦਾ ਹੋਊਗਾ ਵੀ ਇਸ ਤਰ੍ਹਾਂ ਹੋ ਜੇ ਤੇ ਇਹ ਹੜ੍ਹ ਨਾ ਪਾਉਣ।
ਇਹਦੇ 'ਚ ਨਾ ਜੀ ਸਾਰਾ ਅਧਿਕਾਰੀਆਂ ਨੂੰ ਪਤਾ। ਤੁਸੀਂ ਨਾ ਇਹਦੀਆਂ ਭਗਵੰਤ ਮਾਨ ਦੀਆਂ ਵੀ ਵੀਡੀਓ ਵੇਖੀਆਂ ਹੋਣੀਆਂ, ਭਗਵੰਤ ਮਾਨ ਕਹਿ ਰਿਹਾ ਵੀ ਸੀਜ਼ਨ ਤੋਂ ਪਹਿਲਾਂ ਇੱਕ ਕਾਨੂੰਨ ਆ ਵੀ ਸਾਰੀਆਂ ਡਰੇਨਸ, ਕੱਸੀਆਂ ਇਹਨਾਂ ਨੂੰ ਰਿਪੇਅਰ ਕੀਤੀ ਜਾਂਦੀ ਆ, ਸਾਫ਼ ਕੀਤੀਆਂ ਜਾਂਦੀਆਂ ਨੇ, ਜਿਹੜੀ ਕਮਜ਼ੋਰ ਹੋਵੇ ਉੱਥੇ ਪੱਥਰ ਪਾਇਆ ਜਾਂਦਾ।
ਹੂੰ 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 ਹਾਂ ਹਾਂ ਸਾਹਿਬ ਕੀਤਾ ਜਾਂਦਾ ਜੀ, ਹਾਂ ਪਾਇਆ ਜਾਂਦਾ ਜੀ।
ਲੇਕਿਨ ਹੁਣ ਤੇ ਬਹੁਤ ਮੁੱਦਤ ਤੋਂ ਕੋਈ ਇਹਦੇ ਵੱਲ ਧਿਆਨ ਹੀ ਨਹੀਂ ਦੇ ਰਿਹਾ।
ਮੀਟਿੰਗ ਮੇਰਾ ਅਸੀਂ ਜਿਹੜੀ ਐਕਟਿਵ ਮੀਟਿੰਗ ਇਹਦੀ ਅਟੈਂਡ ਕੀਤੀ ਸੀਗੀ, ਤੁਹਾਨੂੰ ਵੀ ਸ਼ਾਇਦ ਯਾਦ ਹੋਵੇ, ਅਕਾਲੀ ਗਵਰਨਮੈਂਟ ਸੀਗੀ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀਗੇ, ਉਹ ਉਦੋਂ ਬਕਾਇਦਾ ਟਰਾਇਲ ਕੀਤੇ ਸੀਗੇ ਰਾਵੀ ਦੇ ਵਿੱਚ ਵੀ ਕਿਸ਼ਤੀਆਂ ਲਿਆ ਕੇ ਵੀ ਤੇ ਬਿਆਸ ਦੇ ਵਿੱਚ ਵੀ ਸ਼ਾਇਦ ਉਹਨਾਂ ਟਰਾਇਲ ਕੀਤੇ ਸੀ।
ਠੀਕ ਹੈ,
ਉਸ ਤੋਂ ਬਾਅਦ ਪਿਛਲੇ ਇੰਨੀ ਐਕਟਿਵ ਮੀਟਿੰਗ ਜਿਹੜੀ ਸੀਗੀ ਉਹ ਨਹੀਂ ਸੀ ਹੋਈ, ਔਰ ਬਕਾਇਦਾ ਮਾਧੋਪੁਰ ਜਿਹੜੇ ਗੇਟ ਸੀਗੇ ਉਹ ਵੀ ਖੋਲ ਕੇ ਵੀ ਦੇਖੇ ਜਾਂਦੇ ਸੀਗੇ।
ਠੀਕ ਹੈ, ਠੀਕ।
ਤਾਂ ਉਸ ਪਾਸੇ ਲੱਗਦਾ ਤੁਹਾਨੂੰ ਕਿਤੇ ਕਮੀ ਰਹਿ ਗਈ ਜੀ?
ਬਹੁਤ ਜ਼ਿਆਦਾ ਕਮੀ ਆ ਇੱਥੇ। ਸਰਕਾਰਾਂ ਦੇ ਕੰਮ ਨੇ ਬੜੇ ਵੱਡੇ ਲੈਵਲ ਤੇ, ਇਹ ਫੰਡ ਆਉਂਦੇ ਨੇ ਇਹਨਾਂ ਨੂੰ ਵੀ ਇਹਨਾਂ ਨੂੰ ਸਾਫ਼ ਕੀਤੀਆਂ ਜਾਣ, ਕੀਤੀਆਂ ਜਾਣ। ਹੁਣ ਤੁਸੀਂ ਵੇਖੋ ਵੀ ਕਿੱਡੀ ਸ਼ਰਮਨਾਕ ਗੱਲ ਆ ਵੀ ਮਾਧੋਪੁਰ ਦੇ ਗੇਟ ਹੀ ਟੁੱਟ ਗਏ ਨੇ।
ਟੁੱਟ ਗਏ ਜੀ, ਬੰਦਾ ਟੁੱਟ ਗਿਆ।
ਹਾਂ, ਉਹਦੇ 'ਚ ਉਹ ਦੱਸ ਰਹੇ ਸੀਗੇ ਇਹਦੇ ਤੇ ਤੁਸੀਂ ਤੇ ਪਿਲਰ ਜੇ ਇਸ ਕੰਮ ਦੇ, ਅਸੀਂ ਇਹਦੇ ਤੇ ਸੁਣਨੇ ਆ ਮੋਬਾਈਲ ਦੇ ਉੱਤੇ ਵੀ ਇਹਨਾਂ ਨੂੰ ਪਹਿਲਾਂ ਮੀਟਿੰਗ ਸੀਗੀ ਵੀ ਉਹ ਚੈੱਕ ਕਰੋ, ਉਹਦੇ ਉਹਨਾਂ ਨੇ ਫੰਡਸ ਮੰਗੇ ਸੀਗੇ, ਇਹਨਾਂ ਨੇ ਸਰਕਾਰ ਨੇ ਧਿਆਨ ਹੀ ਨਹੀਂ ਦਿੱਤਾ ਉਹਦੇ ਵੱਲ।
ਅੱਛਾ, ਇੱਕ ਹੋਰ ਦੱਸਿਓ Manan ਸਾਹਿਬ, ਤੁਸੀਂ ਵੀ ਖੁਦ ਉਦੋਂ ਦੇ ਸੇਵਾ 'ਚ ਲੱਗੇ ਹੋ, ਤੁਹਾਡੇ ਆਫਿਸ ਦੇ ਵਿੱਚ ਵੀ ਜਾਂ ਜਿੰਨੇ ਵੀ ਤੁਹਾਡੇ, ਕਿਉਂਕਿ ਮੋਹਤਬਾਰਾਂ ਦੇ ਕੋਲ ਹੀ ਲੋਕ ਆਉਂਦੇ ਨੇ ਔਰ ਬਾਹਰੋਂ ਵੀ ਜਿਹੜੀ ਮਦਦ ਆਉਂਦੀ ਤੁਹਾਡੇ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ ਉਹ ਵੀ ਤੁਹਾਡੇ ਤੱਕ ਅਪਰੋਚ ਕਰਦੇ ਨੇ। ਪਿੰਡਾਂ ਦੇ ਵਿੱਚ ਅਸੀਂ ਲਗਾਤਾਰ ਉਸੇ ਦਿਨ ਤੇ ਪਿੰਡਾਂ ਦੇ ਪਹਿਲੇ ਦਿਨ ਤੋਂ ਘੋਨੇਵਾਲ ਤੋਂ ਜਿਸ ਦਿਨ ਪਾਣੀ ਆਇਆ ਤੇ ਹਰ ਪਿੰਡ ਦੇ ਵਿੱਚ ਕੋਸ਼ਿਸ਼ ਕੀਤੀ ਜਿੱਥੋਂ ਤੱਕ ਜਾ ਵੀ ਸਕੇ। ਜਿਹੜੇ ਹੜ੍ਹ ਪੀੜਤ ਅਸਲੀ ਨੇ ਉਹਨਾਂ ਨੇ ਕਿਸੇ ਨੇ ਨਹੀਂ, ਉਹਨਾਂ ਦੇ ਘਰ ਗਏ ਤੇ ਉਹਨਾਂ ਕਿਹਾ ਚਾਹ ਪੀ, ਜੋ ਉਹਨਾਂ ਕੋਲ ਸੀ ਉਹਨਾਂ ਰੱਖਿਆ, ਬਟ ਸੜਕਾਂ ਦੇ ਉੱਤੇ ਜਿੱਥੇ ਜਿੱਥੇ ਰਾਹਤ ਕੈਂਪ ਹੈ ਉੱਥੇ ਜਿਹੜੀ ਨਜ਼ਰ ਮਾਰੀਏ ਤੇ ਇਸ ਤਰ੍ਹਾਂ ਲੱਗਦਾ ਕਿ ਇਹ ਕੀ ਹੋ ਰਿਹਾ, ਜਿਸ ਤਰ੍ਹਾਂ ਕੋਈ ਕਾਰ ਰੋਕਦਾ ਤੇ ਉਹਨੂੰ ਭੱਜ ਕੇ ਲੋਕ ਪੈ ਜਾਂਦੇ ਨੇ। ਕੱਲ੍ਹ ਵੀ ਇੱਕ ਦੋ ਇੰਸੀਡੈਂਟ ਕੱਲ੍ਹ ਹੀ ਹੋ ਗਏ ਜੀ। ਇਸ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਕਿ ਇਹ ਲੋਕ ਕਿਹੜੇ ਨੇ ਜਿਹੜੇ ਕਿ ਕੋਈ ਕਾਰ ਰੋਕਦਾ ਤੇ ਭੱਜ ਕੇ ਜਾ ਕੇ ਉਹਦੇ ਦੁਆਲੇ ਹੋ ਸਕਦੇ ਨੇ? ਸਤਾਏ ਲੋਕ ਨੇ ਕਹੇ ਜਾ ਸਕਦਾ ਜਾਂ ਕੋਈ ਹੋਰ ਨੇ ਲੋਕ। ਤੁਸੀਂ ਇੱਥੇ ਦੱਸੋ ਕੀ ਟਿੱਪਣੀ ਕਰਨਾ ਚਾਹੁੰਦੇ?
ਇਹ ਸ਼ੈਤਾਨ ਲੋਕ ਨੇ, ਇਹ ਪੀੜਤ ਨਹੀਂ ਹੈਗੇ। ਇਹਦੇ ਨਾਲ ਸਾਡਾ ਸਿਰ ਨੀਵਾਂ ਹੁੰਦਾ ਵਾ, ਅਸੀਂ ਸ਼ਰਮਸਾਰ ਹੁੰਨੇ ਆ ਵੀ ਏਡੇ ਵੱਡੇ ਲੈਵਲ ਤੇ ਸਾਡੀ ਲੋਕ ਹੈਲਪ ਕਰ ਰਹੇ ਨੇ, ਸੇਵਾ ਕਰ ਰਹੇ ਨੇ ਤੇ ਅਸੀਂ ਉਹਨਾਂ ਨੂੰ ਇਹੋ ਜਿਹੀ ਹਰਕਤਾਂ ਕਰੀਏ, ਸਾਡਾ ਸਿਰ ਨੀਵਾਂ ਹੁੰਦਾ, ਅਸੀਂ ਸ਼ਰਮਸਾਰ ਆ ਇਹਦੇ ਨਾਲ।
ਮਤਲਬ ਉਹ ਤੁਹਾਡੇ ਕਹਿਣ ਦਾ ਮਤਲਬ ਪੀੜਤ ਲੋਕ ਨਹੀਂ, ਪੀੜਤ ਘਰਾਂ 'ਚ ਹੀ ਨੇ।
ਪੀੜਤ ਲੋਕ ਨਹੀਂ ਹੈਗੇ, ਪੀੜਤ ਨਹੀਂ ਹੈਗੇ। ਪੀੜਤ ਦੀ ਦਰਦ ਹੀ ਵੱਖਰੀ ਹੁੰਦੀ ਆ।
ਹੂੰ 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 ਨਾਲੇ ਉਹ ਘਰ 'ਚੋਂ,
ਸ਼ੈਤਾਨ ਦੀ ਦਰਦ ਵੱਖਰੀ ਆ, ਪੀੜਾ ਦੀ ਜਿਹੜਾ ਪੀੜਤ ਆ ਉਹਦੀ ਦਰਦ ਵੱਖਰੀ ਆ।
ਕਿਉਂਕਿ ਜਿਹੜੇ ਪੀੜਤ ਨੇ ਉਹ ਤੇ ਘਰਾਂ 'ਚੋਂ ਹੁਣ ਪਾਣੀ ਚਿੱਕੜ ਕੱਢਣ ਡਏ ਨੇ ਜੀ।
ਹਾਂ, ਉਹ ਤੇ ਉਹਨਾਂ ਨੂੰ ਤੇ ਰਹਿਣ ਦੇ, ਆਪਣਾ ਅੱਗੇ ਸਿਆਲ ਆ ਰਿਹਾ ਵਾ, ਉਹਦੇ ਚਿੰਤਾ ਪਈ ਆ, ਅਗਲਾ ਸੀਜ਼ਨ ਆ ਰਿਹਾ ਉਹਦੀ ਚਿੰਤਾ ਪਈ ਆ ਵੀ ਇਹ ਬਿਜਾਈ ਹੋਏਗੀ ਨਹੀਂ ਹੋਏਗੀ।
ਹਾਂ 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 ਕਿਉਂਕਿ ਸਾਰੀ ਰੇਤਾ ਆਈ ਆ, ਵੱਤਰ ਹੋਣ ਲੱਗੇ ਟਾਈਮ ਲੱਗਣਾ।
ਧਰਤੀ ਵੀ ਖਰਾਬ ਹੋ ਗਈ ਆ, ਜਿੱਥੇ ਰੇਤ ਆ ਗਈ ਆ, ਚਿੱਕੜ ਆ ਗਿਆ, ਬਹੁਤ ਟਾਈਮ ਲੱਗਣਾ।
ਲੋਕਾਂ ਨੇ ਮਦਦ ਦੀ ਕੀ ਕਹਿਣਾ ਚਾਹੋਗੇ? ਜਿਹੜੇ ਲੋਕਾਂ ਨੇ, NGO ਨੇ ਮਦਦ ਕੀਤੀ, ਤੁਸੀਂ ਜ਼ਿਕਰ ਕੀਤਾ, ਉਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਜੇ? ਕੋਈ ਕਸਰਤ ਨਹੀਂ ਰਹਿਣ ਦਿੱਤੀ ਲੋਕਾਂ ਨੇ
ਉਹਨਾਂ ਨੇ ਬੇਤਹਾਸ਼ਾ ਮਦਦ ਕੀਤੀ ਆ, ਸਾਡੀ ਇੰਨੀ ਨਹੀਂ ਸੀਗੀ ਜਿਸ ਤੋਂ ਜ਼ਿਆਦਾ ਉਹਨਾਂ ਨੇ ਮਦਦ ਕੀਤੀ ਆ। ਮੇਰੀ ਸਜਦਾ ਕਰਨਾ, ਮੇਰਾ ਸਿਰ ਝੁਕਦਾ ਉਹਨਾਂ ਤੋਂ, ਪੰਜਾਬ ਦਾ, ਪੰਜਾਬ ਦੇ ਵਾਸੀਆਂ ਦਾ, ਹਰਿਆਣੇ ਦੇ ਵਾਸੀਆਂ ਦਾ, NRI ਭਰਾਵਾਂ ਦਾ, ਜਿਹੜੇ ਵੀ ਇਹ ਸੁਣਦੇ ਹੋਣ, ਮਦਦ ਕੀਤੀ ਆ, ਉਹਦੇ ਅਸੀਂ ਦੇਣਦਾਰ ਆ।
ਜਿਹਨੇ ਵੀ ਮਦਦ ਕੀਤੀ ਹੈ।
ਮੇਰੀ ਉਹਨਾਂ ਨੂੰ ਸਲੂਟ ਆ ਵੀ ਉਹਨਾਂ ਨੇ ਸਾਡੇ ਦੁੱਖ ਦੇ ਵਿੱਚ ਦਰਦ ਵੰਡਾਇਆ ਵਾ ਤੇ ਸਿਆਣਿਆਂ ਦੇ ਦਰਦ ਵੰਡਾਇਆਂ ਘਟਦਾ, ਖੁਸ਼ੀ ਵੰਡਾਇਆਂ ਵੱਧਦੀ ਆ। ਅਸੀਂ ਬਹੁਤ ਦੇਣਦਾਰ ਆ ਉਹਨਾਂ ਦੇ, ਸਾਡਾ, ਸਾਡੇ ਇਲਾਕੇ ਦਾ, ਸਾਡੇ ਲੀਡਰਾਂ ਦਾ, ਸਾਡੇ ਭੈਣ ਭਰਾਵਾਂ ਦਾ ਬਹੁਤ ਸਿਰ ਝੁਕਦਾ ਉਹਨਾਂ ਨੂੰ ਸਜਦਾ ਕਰਨਾ।
ਮੈਂ ਅਖੀਰ ਤੇ ਕਿ ਕੋਈ ਮੈਂ ਜਿੰਨੀ ਤੁਹਾਡੇ ਨਾਲ ਗੱਲਬਾਤ ਕੀਤੀ ਸਿਰਫ ਇਸ ਕਰਕੇ ਕਿ ਕਿਉਂਕਿ ਤੁਸੀਂ ਅਜਨਾਲੇ ਦੇ ਪੁਰਾਣੇ ਬੰਦੇ ਜੇ, ਮੁੱਢ ਜੇ ਅਜਨਾਲੇ ਦੇ, ਮੈਂ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ ਅਖੀਰ ਦੇ ਉੱਤੇ, ਬਿਲਕੁਲ ਪੋਲੀਟੀਕਲ ਨਾਨ ਪੋਲੀਟੀਕਲ ਇਸ ਦੇ ਵਿੱਚ ਕੋਈ ਨਹੀਂ, ਜਿਸ ਸਿਆਸੀ ਪਾਰਟੀ ਨਾਲ ਤੁਸੀਂ ਜੁੜੇ ਹੋ ਕੋਈ ਗੱਲ ਨਹੀਂ, ਸਰਕਾਰ ਦੀ ਮਦਦ ਠੀਕ ਸੀਗੀ, ਕਾਫੀ ਸੀਗੀ, ਸਰਕਾਰ ਅੱਪੜ ਪਾਈ ਉਸ ਲੈਵਲ ਦੇ ਉੱਤੇ ਕਿ ਰਹਿ ਗਈ ਕਸਰ ਕਿਤੇ?
ਨਹੀਂ ਨਹੀਂ, ਸਰਕਾਰ ਦੀ ਬਹੁਤ ਜ਼ਿਆਦਾ ਕਸਰ ਰਹਿ ਗਈ ਸਰਦਾਰ। ਇਹ NGO ਨਾ ਹੁੰਦੇ ਤੇ ਸਾਡਾ ਵੈਸੇ ਪਤਨ ਹੋ ਜਾਣਾ ਸੀਗਾ, ਅਸੀਂ ਲੱਭਣਾ ਹੀ ਨਹੀਂ ਸੀਗਾ, ਅਸੀਂ ਤੇ ਦੇ ਨਹੀਂ ਸਕਦੇ, ਦੇ ਸਕਦੇ NGO ਦਾ। ਵੇਖੋ ਲਾਈਨਾਂ ਲੱਗੀਆਂ ਨੇ ਆਉਣ ਵਾਲਿਆਂ ਦੀਆਂ, ਜਾਣ ਵਾਲਿਆਂ, ਲੇਕਿਨ ਪ੍ਰਸ਼ਾਸਨ ਫੇਲ ਆ। ਪ੍ਰਸ਼ਾਸਨ ਨੂੰ ਇਹ ਬੜੇ ਤਰੀਕੇ ਦੇ ਨਾਲ ਹੈਂਡਲ ਕਰਨਾ ਚਾਹੀਦਾ ਸੀਗਾ। ਇੱਥੇ ਰੋਕ ਕੇ ਸਾਡੇ ਕੋਲ ਇੰਨੀਆਂ ਗਰਾਊਂਡਾਂ ਨੇ, ਉਹਦੇ ਵਿੱਚ ਆਏ ਹੋਏ ਰਾਸ਼ਨ ਨੂੰ ਰੋਕਦੇ, ਪਿੰਡ ਦੀ ਪੰਚਾਇਤ ਸੱਦਦੇ, ਉਹਨਾਂ ਨੂੰ ਦੋ ਟਰਾਲੀਆਂ ਦਿੰਦੇ ਵੀ ਇਹਨਾਂ ਨੂੰ ਵੰਡੋ। ਜੋ ਮੇਰੀ ਆ ਉਹ ਬਾਕੀ ਪ੍ਰਸ਼ਾਸਨ ਜ਼ਿਆਦਾ ਪ੍ਰਸ਼ਾਸਨ ਕਰ ਸਕਦਾ ਵਾ, ਮੈਂ ਨਹੀਂ ਕਰ ਸਕਦਾ, ਪਰ ਲੇਕਿਨ ਖੋਹ ਮਾਈ ਪੈ ਗਈ ਆ due to non administration, I feel.
Okay, ਚਲੋ ਧੰਨਵਾਦ ਜੀ।
ਹਾਂ।
ਤਾਂ ਇਹ Ashok Manan ਜੀ, ਸਿਰਫ ਇਹ ਸਾਡੀ ਇਹਨਾਂ ਨਾਲ ਇੰਟਰਵਿਊ ਕਰਨ ਦਾ ਮਕਸਦ ਸਿਰਫ ਇੰਨਾ ਸੀ ਕਿਉਂਕਿ 1988 ਦੇ ਵਿੱਚ ਜਿਨ੍ਹਾਂ ਨੇ ਹੜ੍ਹ ਦੇਖੇ ਨੇ, ਅਸੀਂ ਪਿਛਲੇ ਦਿਨਾਂ 'ਚ ਕੀਤੀ ਕਈ ਲੋਕਾਂ ਨਾਲ ਗੱਲ, ਹਰ ਕਿਸੇ ਦੇ ਆਪੋ ਆਪਣੇ ਵਿਚਾਰ ਨੇ ਕਿਉਂਕਿ ਮੋਤਬਾਰ ਨੇ, ਔਰ ਉਦੋਂ ਵੀ ਇਹਨਾਂ ਨੇ, ਇਹਨਾਂ ਦੀ ਫੈਮਿਲੀ ਨੇ ਵੱਡੇ ਪੱਧਰ ਤੇ ਮਦਦ ਕੀਤੀ ਸੀਗੀ ਲੋਕਾਂ ਦੀ, ਇਹਨਾਂ ਦੇ ਸਾਰੇ ਸਾਥੀਆਂ ਨੇ। ਤਾਂ ਇਸ ਵਾਰ ਵੀ ਇਹ ਲਗਾਤਾਰ ਮਦਦ ਦੇ ਵਿੱਚ ਡਟੇ ਹੋਏ ਸੀ, ਇਸ ਕਰਕੇ ਅਸੀਂ ਇਹਨਾਂ ਨਾਲ ਗੱਲ ਕੀਤੀ ਔਰ ਆਪਣਾ ਤਜਰਬਾ ਇਹਨਾਂ ਨੇ ਸਾਂਝਾ ਕੀਤਾ ਕਿ ਉਸ ਵੇਲੇ ਹਾਲਾਤ ਕਿਵੇਂ ਸੀ ਤੇ ਅੱਜ ਦੇ ਹਾਲਾਤ ਕਿਵੇਂ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅਜਨਾਲਾ, ਅੰਮ੍ਰਿਤਸਰ।